ਐਪਲ ਸਾਈਡਰ ਵਿਨੇਗਰ ਦੀ, ਤਾਂ ਇਹ ਇੱਕ ਬਹੁਤ ਚੰਗੀ ਰੈਮੇਡੀ ਹੈ ਆਪਣੇ ਆਪ ਦੇ ਵਿੱਚ, ਕਿਉਂਕਿ ਜਿਹੜਾ ਸੇਬ ਦਾ ਸਿਰਕਾ ਹੁੰਦਾ ਹੈ, ਇਹ ਜਿਹੜਾ ਐਕਸੈਸ ਫੈਟ ਲੀਵਰ ਦੇ ਵਿੱਚ ਜਮ੍ਹਾਂ ਹੋ ਜਾਂਦਾ ਹੈ, ਉਸ ਨੂੰ ਹਟਾਉਣ ਦਾ ਕੰਮ ਬਹੁਤ ਚੰਗੀ ਤਰ੍ਹਾਂ ਨਾਲ ਕਰ ਦਿੰਦਾ ਹੈ। ਔਰ ਤੁਸੀਂ ਇਹਨੂੰ ਪੀਣਾ ਕਿਵੇਂ ਹੈ? ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ 1-2 ਚਮਚ ਮਿਲਾਣੇ ਨੇ ਔਰ ਇਸ ਨੂੰ ਮਿਕਸ ਕਰਕੇ ਤੁਸੀਂ ਪੀਣਾ ਹੈ। ਕਦੀ ਵੀ ਡਾਇਰੈਕਟ ਜੋ ਹੈ ਐਪਲ ਸਾਈਡਰ ਵਿਨੇਗਰ ਚੰਮਾ ਵਿੱਚ ਭਰ ਕੇ ਨਹੀਂ ਪੀਣਾ ਹੈ, ਇਹਨੂੰ ਡਿਲੂਟ ਕਰਕੇ ਹੀ ਪੀਣਾ ਹੁੰਦਾ ਹੈ। ਔਰ ਜਿਨ੍ਹਾਂ ਨੂੰ ਸੂਟ ਨਹੀਂ ਕਰਦਾ ਹੈ, ਮੈਂ ਉਹਨਾਂ ਨੂੰ ਵੀ ਦੱਸਦਾ, ਜਿਨ੍ਹਾਂ ਨੂੰ ਆਰਥਰਾਈਟਿਸ ਦੀ ਪ੍ਰੋਬਲਮ ਹੈ, ਜੁਆਇੰਟਸ ਪੇਨ ਦੀ ਪ੍ਰੋਬਲਮ ਹੈ, ਉਹ ਐਪਲ ਸਾਈਡਰ ਵਿਨੇਗਰ ਦਾ ਇਸਤੇਮਾਲ ਨਾ ਕਰਨ, ਕਿਉਂਕਿ ਉਸ ਦੇ ਨਾਲ ਉਹਨਾਂ ਦੀ ਪੇਨਸ ਜਿਹੜੀ ਹੈ, ਜਿਹੜੀ ਹੋਰ ਜ਼ਿਆਦਾ ਵੱਧ ਵੀ ਸਕਦੀ ਹੈ। ਉਹਨਾਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਜਾਂ ਫਿਰ ਉਹ ਡਾਕਟਰ ਦੀ ਸਲਾਹ ਦੇ ਨਾਲ ਹੀ ਐਪਲ ਸਾਈਡਰ ਵਿਨੇਗਰ ਦਾ ਇਸਤੇਮਾਲ ਕਰਨ। ਸੋ ਇਹ ਡੇਲੀ ਨਹੀਂ ਪੀਣਾ ਹੈ, ਇੱਕ ਦਿਨ ਛੱਡ ਕੇ ਵੀ ਤੁਸੀਂ ਜ਼ਰੂਰ ਪੀ ਸਕਦੇ ਹੋ, ਤਾਂ ਕਿ ਕਿਉਂਕਿ ਵੈਸੇ ਐਸਿਡਿਕ ਹੁੰਦਾ ਹੈ, ਪਰ ਇਹ ਤੁਹਾਡੇ ਜਦੋਂ ਲੀਵਰ